ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਅਰਥ ਆਸ਼ਾ, ਵਿਅਰਥ ਕਰਮ ਅਤੇ ਵਿਅਰਥ ਗਿਆਨ, ਇਹ ਮੂਰਖਤਾ ਦੇ ਤਿੰਨ ਲੱਛਣ ਨੇ। ਸੰਸਾਰ ਤੋਂ, ਕਿਸੇ ਦੂਸਰੇ ਤੋਂ ਸੁੱਖ ਦੀ ਆਸ਼ਾ ਰੱਖਣੀ, ਇਹ ਵਿਅਰਥ ਦੀ ਆਸ਼ਾ ਹੈ। ਭਰਾ ਤੋਂ ਸੁੱਖ ਮਿਲੇਗਾ, ਪੁੱਤਰ ਤੋਂ ਸੁੱਖ ਮਿਲੇਗਾ, ਪਤਨੀ ਤੋਂ ਜਾਂ ਪਤੀ ਤੋਂ ਸੁੱਖ ਮਿਲੇਗਾ, ਮਾਂ ਬਾਪ, ਭੈਣ, ਪੜੋਸੀ ਜਾਂ ਮਿੱਤਰ ਤੋਂ ਸੁੱਖ ਮਿਲੇਗਾ, ਇਹ ਆਸ਼ਾ ਰੱਖਣੀ ਵਿਅਰਥ ਹੈ ਅਤੇ ਮੂਰਖਤਾ ਦਾ ਪਹਿਲਾ ਲੱਛਣ ਹੈ। ਮਾਂ ਬਾਪ, ਭੈਣ ਭਰਾ, ਪਤੀ ਪਤਨੀ, ਮਿੱਤਰ, ਰਿਸ਼ਤੇਦਾਰ ਕਿਸੇ ਵਕਤ ਲੋੜ ਦੀ ਪੂਰਤੀ ਤਾਂ ਕਰ ਸਕਦੇ ਨੇ, ਪਰ ਸੁੱਖ ਨਹੀਂ ਦੇ ਸਕਦੇ। ਜਿਨ੍ਹਾਂ ਜਿਨ੍ਹਾਂ ਤੋਂ ਤੂੰ ਸੁੱਖ ਦੀ ਆਸ਼ਾ ਰੱਖੀ ਹੈ, ਉਹਨਾਂ ਨੇ ਵੀ ਤੇਰੇ ਤੋਂ ਸੁੱਖ ਦੀ ਆਸ਼ਾ ਰੱਖੀ ਹੋਈ ਹੈ। ਹਮ ਉਹ ਤੇ ਸੁੱਖ ਚਾਹਤ ਹੈ, ਉਹ ਮੋਹ ਤੇ ਸੁੱਖ ਚਾਹਤ ਹੈ। ਅਤੇ ਜਿਸ ਦਿਨ ਆਸ਼ਾ ਨਾ ਪੂਰੀ ਹੁੰਦੀ ਹੋਵੇ, ਉਸੇ ਦਿਨ ਮਿੱਤਰਤਾ ਦੁਸ਼ਮਣੀ ਵਿੱਚ ਬਦਲ ਜਾਂਦੀ ਹੈ। ਭਰਾ ਭਰਾ ਦਾ ਵੈਰੀ ਹੋ ਜਾਂਦਾ ਹੈ। ਦੂਸਰੇ ਤੋਂ ਸੁੱਖ ਦੀ ਆਸ਼ਾ, ਸੰਸਾਰ ਤੋਂ ਸੁੱਖ ਦੀ ਆਸ਼ਾ ਵਿਅਰਥ ਹੈ। ਮਨੁੱਖ ਕਹਿੰਦਾ ਹੈ ਕਿ ਮੈਨੂੰ ਇੱਕ ਚੰਗਾ ਮਕਾਨ ਮਿਲ ਜਾਏ, ਮੈਂ ਸੁਖੀ ਹੋ ਜਾਵਾਂਗਾ। ਕੌਣ ਦੱਸੇ ਕਿ ਜਿਨ੍ਹਾਂ ਕੋਲ ਚੰਗੇ ਮਕਾਨ ਹਨ, ਜਿਨ੍ਹਾਂ ਕੋਲ ਵੱਡੇ ਵੱਡੇ ਬੰਗਲੇ ਹਨ, ਉਹ ਵੀ ਰੋਂਦੇ ਕੁਰਲਾਉਂਦੇ ਪਏ ਨੇ। ਮੈਨੂੰ ਇੱਕ ਪੁੱਤਰ ਮਿਲ ਜਾਏ, ਮੈਂ ਸੁਖੀ ਹੋ ਜਾਵਾਂ। ਜਿਨ੍ਹਾਂ ਕੋਲ ਚਾਰ ਚਾਰ ਪੁੱਤਰ ਹਨ, ਭਾਵੇਂ ਉਹ ਉੱਚੀਆਂ ਪਦਵੀਆਂ ਤੇ ਹਨ, ਉਹ ਵੀ ਦੁਖੀ ਨੇ। ਮੈਨੂੰ ਚੰਗਾ ਕਾਰੋਬਾਰ ਮਿਲ ਜਾਏ, ਮੈਂ ਸੁਖੀ ਹੋ ਜਾਵਾਂਗਾ। ਬਥੇਰਿਆਂ ਦੇ ਚੰਗੇ ਕਾਰੋਬਾਰ ਹਨ, ਦੇਸਾਂ ਵਿਦੇਸਾਂ ਦੇ ਵਿੱਚ ਫੈਲੇ ਹੋਏ ਹਨ, ਪਰ ਫਿਰ ਵੀ ਉਹ ਬੇਚੈਨ ਤੇ ਪਰੇਸ਼ਾਨ ਹਨ। ਚਾਹਤ ਸੀ ਸੁੱਖ ਦੀ, ਮਿਲਿਆ ਦੁੱਖ। ਸੰਸਾਰ ਤੋਂ ਕਿਸ ਨੂੰ ਸੁੱਖ ਮਿਲਿਆ? ਵਿਅਰਥ ਆਸ਼ਾ। ਸੰਸਾਰ ਤੋਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਤੇ ਲੋੜਾਂ ਦੀ ਤਾਂ ਸੀਮਾ ਹੁੰਦੀ ਹੈ, ਪਰ ਲੋਭ ਦੀ ਕੋਈ ਸੀਮਾ ਨਹੀਂ ਹੁੰਦੀ। ਸੰਸਾਰ ਤਾਂ ਐਸਾ ਹੈ ਕਿ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸੰਸਾਰ ਸੁੱਖ ਨਹੀਂ ਦੇ ਸਕਦਾ। ਜਿਨ੍ਹਾਂ ਦੀ ਵੀ ਲੋੜਾਂ ਦੀ ਪੂਰਤੀ ਹੋ ਗਈ, ਉਹ ਵੀ ਦੁਖੀ ਹਨ। ਸਭ ਤੋਂ ਸੰਪੰਨ ਦੇਸ਼ ਅਮਰੀਕਾ, ਪਰ ਸਭ ਤੋਂ ਦੁਖੀ ਹੈ ਦੇਸ਼। 60% ਲੋਕ ਰਾਤ ਨੂੰ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਨੇ ਅਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਖੁਦਕੁਸ਼ੀ ਵੀ ਕਰਦੇ ਨੇ। ਮੂਰਖਤਾ ਦਾ ਦੂਜਾ ਲੱਛਣ ਹੈ ਵਿਅਰਥ ਕਰਮ। ਉਹ ਕਰਮ ਜੋ ਧਾਰਮਿਕ ਕਰਮ ਹੀ ਨਹੀਂ ਹਨ, ਪਰ ਮਨੁੱਖ ਹਜ਼ਾਰਾਂ ਸਾਲਾਂ ਤੋਂ ਧਾਰਮਿਕ ਕਰਮ ਸਮਝ ਕੇ ਕਰ ਰਿਹਾ ਹੈ।
ਸਿੱਖਾਂ ਵਿੱਚ ਵੀ ਬਹੁਤ ਐਸੇ ਕਰਮ ਹਨ ਜੋ ਧਾਰਮਿਕ ਕਰਮ ਨਹੀਂ ਹਨ, ਪਰ Sikh ਧਾਰਮਿਕ ਕਰਮ ਸਮਝ ਕੇ ਕਰੀ ਜਾ ਰਹੇ ਨੇ। ਇਸ ਨੂੰ ਕਹਿੰਦੇ ਹਨ ਵਿਅਰਥ ਕਰਮ। ਤੇ ਮੂਰਖਤਾ ਦਾ ਜੋ ਤੀਜਾ ਲੱਛਣ ਹੈ, ਉਹ ਹੈ ਵਿਅਰਥ ਦਾ ਗਿਆਨ। ਉਹ ਗਿਆਨ ਜੋ ਜੀਵ ਇਕੱਠਾ ਕਰੀ ਜਾ ਰਿਹਾ ਪਰ ਉਸ ਨੂੰ ਅਮਲ ਵਿੱਚ ਕਦੀ ਨਹੀਂ ਲਿਆਉਂਦਾ। ਧਾਰਮਿਕ ਗਿਆਨ ਤਾਂ ਬਹੁਤ ਇਕੱਠਾ ਕਰ ਲਿਆ, ਪਰ ਜ਼ਿੰਦਗੀ ਵਿੱਚ ਕੋਈ ਤਬਦੀਲੀ ਨਹੀਂ ਆਈ। ਐਸੇ ਇਕੱਠੇ ਕੀਤੇ ਗਿਆਨ ਦਾ ਕੀ ਫਾਇਦਾ ਜੇ ਕੋਈ ਜ਼ਿੰਦਗੀ ਵਿੱਚ ਬਦਲਾਹਟ ਹੀ ਨਹੀਂ। ਇਸ ਨੂੰ ਅਸੀਂ ਕਹਿੰਦੇ ਹਾਂ ਵਿਅਰਥ ਗਿਆਨ। ਅਤੇ ਇਹ ਵਿਅਰਥ ਗਿਆਨ ਇਕੱਠਾ ਕਰ ਕਰਕੇ ਮਨੁੱਖ ਆਪਣੇ ਸਿਰ ਦੇ ਉੱਪਰ ਖਾਲੀ ਬੋਝ ਹੀ ਲੱਦ ਰਿਹਾ। ਉਹ ਬੋਝ ਜਿਸ ਨੂੰ ਉਸਨੇ ਕਦੇ ਵੀ ਜ਼ਿੰਦਗੀ ਦੇ ਵਿੱਚ ਨਹੀਂ ਵਰਤਿਆ। ਤਾਂ ਵਿਅਰਥ ਦਾ ਗਿਆਨ ਉਸੇ ਬੋਝ ਦੀ ਤਰ੍ਹਾਂ ਜਿਸ ਨੂੰ ਮਨੁੱਖ ਕਦੇ ਵਰਤਦਾ ਨਹੀਂ, ਪਰ ਇਕੱਠਾ ਕਰੀ ਜਾ ਰਿਹਾ।